ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਜਾ ਰਹੇ ਹਾਂ ਵੀ ਜਿਹੜੇ ਪਿੰਡਾਂ ਦੇ ਵਿਕਾਸ ਹੁੰਦੇ ਆ, ਜਿਹੜੀਆਂ ਗਰਾਂਟਾਂ ਪਿੰਡਾਂ ਦੇ ਵਿੱਚ ਆਉਂਦੀਆਂ, ਚਾਹੇ ਸ਼ਹਿਰੀ ਖੇਤਰ ਦੇ ਵਿੱਚ ਗਰਾਂਟਾਂ ਆਉਂਦੀਆਂ, ਤਾਂ ਉਹਦੀ ਲੋਕ ਕਿੰਨੀ ਦੁਰਵਰਤੋਂ ਕਰਦੇ ਆ। ਮੰਨ ਕੇ ਚੱਲੋ ਕਿਸੇ ਦੇ ਬਾਰ ਦੇ ਵਿੱਚ ਸੜਕ ਬਣ ਗਈ ਜਾਂ ਗਲੀ ਬਣ ਗਈ, ਉਹਨੂੰ ਸਾਂਭਣਾ ਤਾਂ ਉਹਨਾਂ ਲੋਕਾਂ ਦਾ ਫਰਜ਼ ਬਣਦਾ ਨਾ। ਜਿਵੇਂ ਹੁਣ ਪਿੰਡ ਦੇ ਵਿੱਚ ਗਲੀਆਂ ਬਣ ਜਾਂਦੀਆਂ, ਨਾਲੀਆਂ ਬਣ ਜਾਂਦੀਆਂ, ਉਹਦੇ ਉੱਤੇ ਪਾਣੀ ਡੋਲ੍ਹਣਾ, ਉਹਨੂੰ ਖਰਾਬ ਕਰਨਾ, ਇਹਦੇ ਵਿੱਚ ਲੋਕਾਂ ਦੀਆਂ ਵੀ ਕੁਝ ਜ਼ਿੰਮੇਵਾਰੀਆਂ ਬਣਦੀਆਂ ਵੀ ਅਸੀਂ ਉਹਦੇ ਉੱਤੇ ਪਾਣੀ ਨਾ ਡੋਲ੍ਹੀਏ, ਅਸੀਂ ਉਹ ਆਪਦੇ ਬਾਰ ਦੇ ਮੂਹਰੇ ਪਾਣੀ ਨਾ ਖੜ੍ਹਨ ਦੇਈਏ, ਨਾਲੀ ਨੂੰ ਸਾਫ਼ ਰੱਖੀਏ। ਹੁਣ ਬਹੁਤ ਸਾਰੇ ਪੱਤਰਕਾਰ ਕੀ ਕਰਦੇ ਆ ਕਿ ਸ਼ਹਿਰਾਂ ਦੇ ਵਿੱਚ ਜਿੱਥੇ ਪਾਣੀ ਖੜ੍ਹਾ ਹੁੰਦਾ ਹੈ ਤੇ ਕੁਝ ਲੋਕ ਉੱਥੇ ਝੋਨਾ ਲਾਉਣ ਲੱਗ ਜਾਂਦੇ ਆ, ਜਾਣੀ ਕਿ ਸਰਕਾਰ ਨੂੰ ਬਦਨਾਮ ਕਰਦੇ ਆ। ਵੇਖੋ, ਸਰਕਾਰ ਨੇ ਸੜਕ ਬਣਾਤੀ, ਸਰਕਾਰ ਨੇ ਨਾਲ ਨਾਲਾ ਬਣਾਤਾ, ਉਹਨੂੰ ਸਾਫ਼ ਕਰਨਾ ਤਾਂ ਲੋਕਾਂ ਦਾ ਫਰਜ਼ ਬਣਦਾ ਨਾ, ਚਾਹੇ ਉਹ ਪੇਂਡੂ ਖੇਤਰ ਦੇ ਵਿੱਚ ਹੈ। ਚਲੋ ਮੰਨ ਕੇ ਚਲੋ ਸ਼ਹਿਰ ਦੇ ਵਿੱਚ ਸਫਾਈ ਕਰਮਚਾਰੀ ਹੈ, ਚਾਹੇ ਉਹ ਜੈਤੋ ਹੈ, ਚਾਹੇ ਕੋਟਕਪੂਰੇ ਹੈ। ਮੰਨ ਕੇ ਚਲੋ ਕੋਟਕਪੂਰੇ ਦੇ ਵਿੱਚ 50 ਸਫਾਈ ਕਰਮਚਾਰੀ ਹੈ ਤੇ ਗੰਦ ਪਾਉਣ ਵਾਲੇ ਕਿੰਨੇ ਲੋਕ ਹੈ? ਜਿਵੇਂ ਹੁਣ ਮੰਨ ਕੇ ਚੱਲੋ ਜੈਤੋ ਦਾ ਬਹੁਤ ਮਤਲਬ ਕਿ ਖਬਰਾਂ ਆਉਂਦੀਆਂ ਵੀ ਜੈਤੋ ਦੇ ਵਿੱਚ ਪਾਣੀ ਖੜ੍ਹਾ ਆ ਖੜ੍ਹਾ ਜੀ, ਕੀ ਲੋਕਾਂ ਦਾ ਫਰਜ਼ ਨਹੀਂ ਬਣਦਾ ਉਸ ਵਿਕਾਸ ਨੂੰ ਸਾਂਭਣਾ? ਇੱਕ ਮੰਨ ਕੇ ਚੱਲੋ ਤੜਕੇ ਰੇਹੜੀ ਵਾਲਾ ਹੈ ਜਾਂ ਦੁਕਾਨ ਵਾਲਾ ਹੈ, ਉਹ ਕੀ ਕਰਦਾ ਹੈ? ਜਿਹੜੇ ਫਲ ਫਲੂਟ ਹੁੰਦੇ ਉਹ ਰੇਹੜੀ ਤੇ ਰੱਖ ਲੈਂਦਾ ਹੈ ਤੇ ਕੂੜਾ ਥੱਲੇ ਸੁੱਟ ਦਿੰਦਾ ਹੈ। ਉਸ ਕੂੜੇ ਨੂੰ ਢੰਗ ਨਾਲ ਇਕੱਠਾ ਕਰਕੇ ਵੀ ਰੱਖ ਸਕਦਾ ਹੈ, ਉਸ ਤਰੀਕੇ ਦੇ ਨਾਲ ਵੀ ਕੋਈ ਉਸ ਕੂੜੇ ਨੂੰ ਕੰਟਰੋਲ ਕੀਤਾ ਜਾ ਸਕਦਾ। ਮੰਨ ਕੇ ਚੱਲੋ ਲੱਖ ਬੰਦਾ ਗੰਦ ਪਾਉਣ ਵਾਲਾ ਹੈ ਤੇ ਉਹਦੇ ਵਿੱਚ 5000 ਬੰਦਾ ਕੀ ਕਰੂਗਾ? ਇੱਕ ਇੱਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਵਿਕਾਸ ਨੂੰ ਸਾਂਭਣਾ। ਸਰਕਾਰਾਂ ਦਾ ਕੰਮ ਹੁੰਦਾ ਹੈ ਗਲੀਆਂ ਨਾਲੀਆਂ ਬਣਾਉਣੀਆਂ, ਉਦੋਂ ਬਾਅਦ ਸਾਂਭਣਾ ਲੋਕਾਂ ਦਾ ਫਰਜ਼ ਬਣਦਾ ਹੁੰਦਾ ਹੈ। ਮੈਂ ਉਹਨਾਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਪੱਤਰਕਾਰ ਬਿਨਾਂ ਗੱਲ ਤੋਂ ਸਰਕਾਰਾਂ ਨੂੰ ਚਿੜੀ ਬਣਾਈ ਰੱਖਦੇ ਆ, ਜਿੱਥੇ ਵੀ ਤੁਸੀਂ ਪਾਣੀ ਖੜ੍ਹੇ ਦੀ ਕੋਈ ਖਬਰ ਲਾਉਣੀ ਆ, ਪਹਿਲਾਂ ਉੱਥੇ ਇਹ ਵੇਖਿਆ ਕਰੋ ਵੀ ਇੱਥੇ ਗਲਤੀ ਕਿਹਦੀ ਹੈ। ਗਲਤੀ ਲੋਕਾਂ ਦੀ ਹੁੰਦੀ ਹੈ, ਚੱਕ ਕੇ ਤੁਸੀਂ ਸਰਕਾਰ ਸਿਰ ਘੜਾ ਭੰਨ ਦਿੰਦੇ ਆ। ਉੱਥੇ ਪੱਕੀ ਨਾਲੀ ਬਣਾਤੀ, ਪੱਕੀ ਸੜਕ ਬਣਾਤੀ, ਕੀ ਲੋਕਾਂ ਦਾ ਫਰਜ਼ ਨਹੀਂ ਬਣਦਾ ਵੀ ਉਸ ਗਲੀ ਨੂੰ ਜਾਂ ਉਸ ਪਾਣੀ ਨੂੰ ਤਰੀਕੇ ਨਾਲ ਸਾਂਭਣਾ? ਲੋਕ ਤਾਂ ਗੰਦ ਪਾਉਣ ਵਾਲੇ ਹੋ ਗਏ, ਚੱਕ ਕੇ ਚਿੜੀ ਸਰਕਾਰਾਂ ਦੀ ਬਣਾ ਦਿੰਦੇ ਆ। ਹੁਣ ਜਿੱਥੇ ਵੀ ਤੁਸੀਂ ਖਬਰ ਲਾਉਣੀ ਹੈ, ਸ਼ਹਿਰ ਦੇ ਵਿੱਚ ਜਾਂ ਪੇਂਡੂ ਖੇਤਰ ਦੇ ਵਿੱਚ, ਪਹਿਲਾਂ ਉਹਦਾ ਸਰਵਾ ਕਰਿਆ ਕਰੋ ਵੀ ਇੱਥੇ ਗਲਤੀ ਕਿਹਦੀ ਹੈ। ਮੰਨ ਕੇ ਚਲੋ ਪਿੰਡ ਦੇ ਵਿੱਚ ਕਿਸੇ ਨੇ ਇੰਟਰਲੌਕ ਲਾਤੀ, ਸਰਕਾਰ ਨੇ ਲਾਤੀ, ਗਲੀ ਨਾਲੀ ਬਣਾਤੀ, ਉਸ ਨਾਲੀ ਨੂੰ ਸਾਫ਼ ਕਰਨਾ ਤਾਂ ਲੋਕਾਂ ਦਾ ਫਰਜ਼ ਬਣਦਾ ਨਾ। ਕੂੜਾ ਕਰਕਟ ਤਾਂ ਬੁੜੀਆਂ ਨਾਲੀਆਂ 'ਚ ਸਿੱਟੀ ਜਾਂਦੀਆਂ ਰਹਿੰਦੀਆਂ, ਨਾਲੀਆਂ ਨੂੰ ਕੋਈ ਸਾਫ਼ ਨਹੀਂ ਕਰਦਾ, ਚੱਕ ਕੇ ਘੜਾ ਸਰਕਾਰਾਂ ਸਿਰ ਤੋੜ ਦਿੰਦੇ ਆ। ਸਰਕਾਰਾਂ ਦੀ 10% ਗਲਤੀ ਹੈ, ਕਿਉਂਕਿ ਉਹ ਕਾਨੂੰਨ ਇਸ ਤੇ ਸਖਤ ਨਹੀਂ ਬਣਾਉਂਦੀਆਂ, ਤੇ 90% ਵਿਕਾਸ ਨੂੰ ਖਰਾਬ ਕਰਨ ਵਾਲੇ ਲੋਕ ਹੈ, ਚਾਹੇ ਉਹ ਸ਼ਹਿਰੀ ਖੇਤਰ ਦੇ ਵਿੱਚ ਹੈ, ਚਾਹੇ ਉਹ ਪੇਂਡੂ ਖੇਤਰ ਦੇ ਵਿੱਚ ਹੈ, ਕਿਉਂਕਿ ਵਿਕਾਸ ਨੂੰ ਵਿਕਾਸ ਹੀ ਨਹੀਂ ਲੋਕ ਸਮਝਦੇ। ਗਲੀਆਂ ਨਾਲੀਆਂ ਨੂੰ ਤਾਂ ਐਂ ਸਮਝੀ ਬੈਠੇ ਆ ਵੀ ਚੱਲ ਸਰਕਾਰਾਂ ਦਾ ਕੰਮ ਹੈ, ਆਪਣੇ ਬਾਰ ਦੇ ਵਿੱਚ ਟੋਆ ਬਣਿਆ ਤਾਂ ਬਣਿਆ ਰਵੇ। ਬਾਰ ਦੇ ਵਿੱਚ ਟੋਏ ਨੂੰ ਕਿਹਦਾ ਦੁੱਖ ਹੁੰਦਾ? ਜਿਹਨੇ ਬਾਰ ਦੇ ਵਿੱਚ ਦੀ ਲੰਘਣਾ ਹੈ। ਲੋਕੀ ਤਾਂ ਬਾਅਦ ਵਿੱਚ ਹੈ ਨਾ, ਪਹਿਲਾਂ ਜਿਹਦੇ ਬਾਰ 'ਚ ਟੋਆ, ਦੁੱਖ ਤਾਂ ਉਹਨੂੰ ਹੈ ਨਾ। ਉਹ ਟੋਏ ਨੂੰ ਬੰਦ ਵੀ ਕਰ ਸਕਦਾ ਹੈ, ਉਹਨੂੰ ਤਰੀਕੇ ਨਾਲ ਕਿਸੇ ਢੰਗ ਦੇ ਨਾਲ ਪਾਣੀ ਨੂੰ ਕੰਟਰੋਲ ਵੀ ਕਰ ਸਕਦਾ ਹੈ। ਤੁਸੀਂ ਸਾਡਾ ਪਾਣੀ ਦੇਖ ਲਓ, ਇੱਕ ਬੂੰਦ ਵੀ ਸੜਕ ਦੇ ਵਿੱਚ ਨਹੀਂ ਜਾਂਦਾ, ਰਾਹ ਦੇ ਵਿੱਚ। ਅਸੀਂ ਕੰਟਰੋਲ ਕੀਤਾ ਹੋਇਆ ਹੈ, ਅਸੀਂ ਢੰਗ ਨਾਲ ਕੀਤਾ ਹੋਇਆ। ਸਾਰੇ ਲੋਕਾਂ ਦਾ ਫਰਜ਼ ਬਣਦਾ ਕਿ ਪਾਣੀ ਜਦੋਂ ਤੜਕੇ ਫਰਸ਼ਾਂ ਧੋਂਦੇ ਆ, ਪਾਣੀ ਸੜਕਾਂ 'ਚ ਤੁਰਿਆ ਫਿਰਦਾ, ਖੱਡੇ ਬਣ ਜਾਂਦੇ ਆ।
ਇੰਟਰਲੌਕ ਲਾਤੀ, ਸਰਕਾਰਾਂ ਨੇ ਗਲੀਆਂ ਨਾਲੀਆਂ ਬਣਾਤੀਆਂ, ਸਾਂਭਣਾ ਤਾਂ ਲੋਕਾਂ ਦਾ ਫਰਜ਼ ਬਣਦਾ ਨਾ। ਅਸੀਂ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਕੁਝ ਲੋਕਾਂ ਦੇ ਵਿੱਚ ਵੀ ਕਸੂਰ ਕੱਢ ਦਿਆ ਕਰੋ, ਕੱਲੀਆਂ ਸਰਕਾਰਾਂ ਦੇ ਵਿੱਚ ਕਸੂਰ ਕੱਢਣ ਨਾ ਲੱਗੇ ਰਹੋ। ਇੱਥੇ ਲੋਕ ਦੋਸ਼ੀ ਹੈ ਵਿਕਾਸ ਨੂੰ ਖਰਾਬ ਕਰਨ ਵਾਲੇ। ਤੋ ਇੰਨਾ ਕੁਝ ਕਹਿੰਦੇ ਮੈਂ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਕਿ ਮੈਂ ਮਾਫੀ ਚਾਹੁੰਦਾ। ਮੈਂ ਉਹਨਾਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਵੀ ਜਦੋਂ ਤੁਸੀਂ ਖਬਰ ਲਾਉਣੀ ਹੈ, ਉਦੋਂ ਥੋੜੀ ਜਿਹੀ ਘੋਖ ਕਰ ਲਿਆ ਕਰੋ ਵੀ ਇੱਥੇ ਗਲਤੀ ਕਿਹਦੀ, ਸਰਕਾਰਾਂ ਦੀ ਕਿ ਲੋਕਾਂ ਦੀ। ਜੇ ਲੋਕਾਂ ਦੀ ਗਲਤੀ ਲੋਕਾਂ ਨੂੰ ਕਿਹਾ ਕਰੋ, ਜੇ ਸਰਕਾਰ ਦੀ ਗਲਤੀ ਸਰਕਾਰ ਨੂੰ ਕਿਹਾ ਕਰੋ। ਉੱਥੇ ਵੇਖਿਆ ਕਰੋ ਵੀ ਨਾਲੀ ਬਣੀ ਹੈ, ਉੱਥੇ ਵੇਖਿਆ ਕਰੋ ਵੀ ਨਾਲੀ ਤਾਂ ਲਿਫਾਫਿਆਂ ਨਾਲ ਭਰੀ ਪਈ ਹੈ, ਕੂੜੇ ਕਰਕਟ ਨਾਲ ਭਰੀ ਪਈ ਹੈ। ਉੱਥੇ ਫਰਜ਼ ਕਿਹਦਾ ਬਣਦਾ? ਲੋਕਾਂ ਦਾ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ ਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।